मजहब नहीं सिखाता आपस में बैर रखना। ਇਨਸਾਨ ਹੀ ਇਨਸਾਨ ਦੇ ਵੈਰੀ ਹੋ ਗਏ। ਸਰਹੱਦਾਂ ਦੀ ਲੜਾਈ ਨੇ ਦਿਲਾਂ 'ਚ ਨਫ਼ਰਤ ਭਰਤੀ। ਇੱਕ ਦੂਸਰੇ ਦੇ ਆਵਾਮ ਦੇ ਉੱਤੇ ਹਮਲੇ। ਆਖਰਕਾਰ ਬੇਕਸੂਰਾਂ ਦਾ ਕਸੂਰ ਕੀ? ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਤਣਾਅ ਚੱਲ ਰਿਹਾ ਹੈ, ਉਸ ਦਾ ਨਤੀਜਾ ਇਹ ਨਿਕਲਿਆ ਹੈ ਕਿ ਆਮ ਆਵਾਮ ਵੀ ਇਸ ਦਾ ਸ਼ਿਕਾਰ ਬਣਨਾ ਸ਼ੁਰੂ ਹੋ ਗਿਆ ਹੈ। ਇਹ ਤਸਵੀਰਾਂ ਕਸ਼ਮੀਰ ਦੇ ਪੁੰਛ ਗੁਰੂ ਘਰ ਦੀਆਂ ਨੇ, ਜਿੱਥੇ ਕਿ ਪਾਕਿਸਤਾਨ ਵੱਲੋਂ ਹੋਏ ਹਮਲੇ ਨੇ ਬਹੁਤ ਕੁਝ ਬਦਲ ਕੇ ਰੱਖ ਦਿੱਤਾ ਹੈ। ਇਸ ਗੁਰੂ ਘਰ ਦੇ ਨਾਲ ਹੀ ਥੋੜੀ ਦੂਰੀ ਤੇ ਰਹਿਣ ਵਾਲੇ ਤਿੰਨ ਸਿੰਘਾਂ ਦੀ ਜਾਨ ਚਲੀ ਗਈ ਹੈ, ਜਿਨ੍ਹਾਂ ਵਿੱਚ ਦੋ ਰਾਗੀ ਸਨ। ਇਸ ਘਟਨਾ ਨੇ ਹਰ ਕਿਸੇ ਨੂੰ ਝੰਕਝੋੜ ਕੇ ਰੱਖ ਦਿੱਤਾ ਹੈ। ਗੁਰੂ ਘਰਾਂ ਤੇ ਇਹੋ ਜਿਹੇ ਹਮਲੇ ਦੋਨੋਂ ਦੇਸ਼ਾਂ ਦੇ ਆਪਸੀ ਖਰਾਬ ਸੰਬੰਧਾਂ ਦਾ ਨਤੀਜਾ ਨੇ। ਜੇ ਭਾਰਤ ਨੇ ਪਾਕਿਸਤਾਨ 'ਚ ਏਅਰ ਸਟ੍ਰਾਈਕ ਕੀਤੀ ਤਾਂ ਇਹਨਾਂ ਦਾ ਕਸੂਰ ਕੀ ਸੀ? ਕਿਉਂ ਪਾਕਿਸਤਾਨ ਵੱਲੋਂ ਅਜਿਹੇ ਹਮਲੇ ਕਸ਼ਮੀਰ 'ਚ ਕੀਤੇ ਗਏ? ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਸ਼ਮੀਰ ਵੱਲੋਂ ਉੱਥੋਂ ਦੇ ਹੋਰ ਵੀ ਧਾਰਮਿਕ ਸਥਲਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਮੰਦਰਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ। ਪਰ ਸਵਾਲ ਉੱਥੇ ਦਾ ਉੱਥੇ ਹੀ ਹੈ ਕਿ ਇਹਨਾਂ ਦਾ ਕਸੂਰ ਕੀ? ਹੁਣ ਤੱਕ ਦੀ ਮਿਲੀ ਜਾਣਕਾਰੀ ਦੇ ਮੁਤਾਬਕ ਗੁਰੂ ਘਰ ਦਾ ਥੋੜਾ ਬਾਹਰਲਾ ਹਿੱਸਾ ਕਸ਼ਤੀਗ੍ਰਸਤ ਹੋਇਆ ਏ। ਇਸ ਘਟਨਾ ਨੇ ਗੁਰੂ ਘਰ ਦੇ ਆਸ-ਪਾਸ ਹੀ ਰਹਿਣ ਵਾਲੇ ਤਿੰਨ ਸਿੰਘਾਂ ਦੀ ਜਾਨ ਲਈ ਹੈ। ਜਿਹੜੀ ਜਾਣਕਾਰੀ ਮਿਲੀ ਹੈ, ਉਸ ਦੇ ਮੁਤਾਬਕ ਇਹ ਸਿੰਘ ਆਪਣੇ ਘਰਾਂ ਨੂੰ ਪਰਤ ਰਹੇ ਸਨ ਤੇ ਜਿਉਂ ਹੀ ਆਪਣੇ ਘਰ ਪਹੁੰਚੇ ਤਾਂ ਉੱਥੇ ਆ ਕੇ ਗੋਲੀਬਾਰੀ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ। ਸਵਾਲ ਇਹ ਵੈ ਕਿ ਦੋ ਆਵਾਮਾਂ ਦੇ ਆਪਸੀ ਸੰਬੰਧ ਖਰਾਬ ਹੁੰਦੇ ਨੇ ਤੇ ਆਮ ਬੇਕਸੂਰਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾਂਦਾ ਹੈ? Bureau report, DAINIKMAIL PUNJABI T V.